ਕਿ ਭਦੌੜ ਪਿੰਡ ਜਾਣਿਆ ਜਾਂਦਾ ਮੋਸਟਲੀ ਪਹਿਲਾਂ ਸਾਜੀਆਂ ਦੇ ਕਰਕੇ, ਬਹੁਤ ਸਾਰੇ ਜਿਹੜੇ ਸਾਜੀ ਨੇ, ਹਾਂ, ਭਦੌੜ ਪਿੰਡ ਦੇ ਨੇ, ਹਨਾ।
ਇਹ ਦੋਏ ਭਦੌੜ ਵਾਲੇ ਆ, ਦੋਏ ਭਦੌੜ ਵਾਲੇ।
ਫਿਰ ਭਦੌੜ ਤੋਂ ਗੀਤਕਾਰ ਨਿਕਲਦੇ ਨੇ, ਗਾਇਕ ਨਿਕਲਦੇ ਨੇ। ਹੁਣ ਖੁਸ਼ੀ ਹੁੰਦੀ ਕਿ ਭਦੌੜ ਦੇ ਅਦਾਕਾਰ ਵੀ ਆ ਗਏ ਨੇ ਮੂਹਰੇ, ਹਨਾ।
ਕਿਆ ਬਾਤ, ਕਿਆ ਬਾਤ।
ਸੋ ਤਾੜੀ ਬਣਦੀ ਮੈਂ ਕਹਿੰਦਾ, ਕਿਉਂਕਿ ਬੈਕ ਸਟੇਜ ਤੋਂ ਆਪਣੇ ਆਪ ਨੂੰ ਫਰੰਟ ਫੁੱਟ ਤੇ ਲਿਆਂਦਾ ਇਹਨਾਂ ਨੇ।
ਬਾਬਾ ਕਿਰਪਾ ਕਰੇ। ਵਾਹਿਗੁਰੂ ਵਾਹਿਗੁਰੂ।
ਬਿਲਕੁਲ।
ਕੋਸ਼ਿਸ਼ ਕੀਤੀ ਆ, ਦੇਖੋ ਜੇ ਪਿਆਰੇ ਸਰੋਤਿਆਂ ਨੂੰ ਪਸੰਦ ਆਈ ਜੀ ਖਾਨ ਦੀ ਕੋਸ਼ਿਸ਼ ਤਾਂ ਅੱਗੇ ਵੀ ਹੋਰ ਵੀ ਵਧੀਆ ਕੋਸ਼ਿਸ਼ ਕਰੂੰਗਾ, ਵਧੀਆ ਲੈ ਕੇ ਆਉਂਗਾ ਅੱਗੇ ਵੀ ਕੁਛ ਨਾ ਕੁਛ।
ਪਰ ਕਿੱਦਾਂ ਦੀ ਖੁਸ਼ੀ ਹੁੰਦੀ ਜਦੋਂ ਤੁਹਾਡੇ ਪਿੰਡ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ ਤੁਹਾਡੇ ਕਰਕੇ, ਭਦੌੜ ਦੇ ਨਾਲ ਨੇ ਜਾਣਿਆ ਜਾਂਦਾ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ। ਹੁਣ ਕਈ ਵਾਰੀ ਪਿੰਡ ਜਾਂਦਾ ਤਾਂ ਸਾਰੇ ਹੁਣ ਪੁੱਛ ਗਵਾਂਢੀ ਵੀ ਮਿਲਦੇ ਆ ਤਾਂ ਕਹਿੰਦੇ ਆ ਯਾਰ ਜੀ ਖਾਨ ਤੁਹਾਡੇ ਪਿੰਡ ਦਾ ਮਿਲਾ ਦਿਓ ਸਾਨੂੰ ਇੱਕ ਵਾਰੀ, ਹੈ ਨਾ, ਰਿਸ਼ਤੇਦਾਰ ਸਾਨੂੰ ਹਾਂ ਇੱਦਾਂ ਕਹਿੰਦੇ ਆ, ਤਾਂ ਚੰਗਾ ਲੱਗਦਾ ਆਪਦੇ ਆਪ ਨੂੰ ਵੀ ਇਹੀ ਸਾਲੇ ਗੁਆਂਢੀ ਸੀਗੇ ਗਾਲਾਂ ਕੱਢਦੇ ਹੁੰਦੇ ਸੀ ਕਦੇ ਮੈਨੂੰ, ਮੇਰੇ ਦੋਸਤ ਮਿੱਤਰ।
ਹਾਂ ਜੀ, ਹਾਂ,
ਹਾਂ, ਉਹ ਬਣਦੀਆਂ ਨੇ, ਉਹ ਆਈ ਹੁੰਦਾ।
ਅਤੇ ਪੂਰੀ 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 ਪੂਰੀ।
ਟੌਰ ਬਣ ਗਈ ਹੁਣ ਪੂਰੀ ਭਦੌੜ ਦੇ ਵਿੱਚ, ਹਨਾ। ਆਉਂਦੇ ਜਾਂਦੇ ਪਤਾ ਲੱਗਦਾ ਕਿ ਉਹ ਇਹ ਜੀ ਖਾਨ ਆ ਰਿਹਾ ਜਾਂ ਜੀ ਖਾਨ ਦੀ ਗੱਡੀ ਆ ਰਹੀ ਹੈ।
ਹਾਂ ਹਾਂਜੀ ਹਾਂਜੀ।
ਜਿੱਥੇ ਵਾਹਿਗੁਰੂ ਮਿਹਰਬਾਨ ਹੁੰਦਾ ਨਾ ਜੀ, ਉਹ ਤਾਂ ਫਿਰ ਇਦਾਂ ਹੀ ਹੈ ਜੀ, ਇਦਾਂ ਹੀ ਹੈ।
ਅੱਲਾ ਮਿਹਰਬਾਨ ਗਧਾ ਪਹਿਲਵਾਨ ਵਾਲੀ ਗੱਲ ਹੈ, ਜਿਹਦੇ ਤੇ ਹੋ ਗਿਆ।
ਬਾਈ ਉਹ ਤੁਸੀਂ ਨਾ ਸਟੋਰੀ ਤੁਹਾਡੀ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਂ ਫਿਲਮ ਕਿੱਦਾਂ ਮੈਨੂੰ ਮਿਲੀ, ਮੈਂ ਕਿਵੇਂ ਸਾਈਨ ਕੀਤੀ। ਬਟ ਇੱਕ ਚੀਜ਼ ਦੱਸੋ, ਜਦੋਂ ਫਿਲਮ ਸਾਈਨ ਹੋ ਗਈ ਸਭ ਤੋਂ ਪਹਿਲਾਂ ਫੋਨ ਕਿਹਨੂੰ ਕੀਤਾ ਸੀਗਾ ਕਿ ਮੈਂ ਫਿਲਮ ਕਰ ਰਿਹਾ, ਔਰ ਉਹਨੂੰ ਵੀ ਦੱਸਣਾ ਪਿਆ ਜਾਂ ਉਹਨੂੰ ਸਮਝਾਉਣਾ ਪਿਆ ਕਿ ਹਾਂ ਮੈਂ ਵਾਕਈ ਕਰ ਰਿਹਾ, ਝੂਠ ਨਹੀਂ ਹੈ?
ਮੈਂ ਪਹਿਲਾਂ ਮੈਂ ਮੇਰੇ ਮਿੱਤਰ ਆ, ਇੱਕ ਇੰਗਲੈਂਡ ਆ, ਇੱਕ ਮਨੀਲਾ 'ਚ ਆ, ਮੇਰੇ ਬਚਪਨ ਦੇ ਆੜੀ ਆ।
ਹੂੰ ਜੀ, ਦਵਾਤਾ ਸੀ ਭਰੋਸਾ
ਹਾਂ, ਉਹਨੂੰ ਦੱਸਿਆ, ਉਹ ਕਹਿੰਦੇ ਵੈਰੀ ਗੁੱਡ, ਕਿਉਂਕਿ ਉਹ ਮਿੱਤਰ ਆ ਮੇਰੇ, ਉਹ ਮੈਨੂੰ ਇਹ ਵੀ ਕਹਿ ਸਕਦੇ ਆ ਵੀ ਯਾਰ ਸਾਨੂੰ ਨਹੀਂ ਤੇਰਾ ਗਾਣਾ ਵਧੀਆ ਲੱਗਿਆ, ਜਿਹੜਾ ਜਿਹੜੀ ਜਿਹਨੂੰ ਮੈਂ ਬਹੁਤ ਜਾਨ ਲਾ ਕੇ ਬਣਾਇਆ ਹੋਵੇ ਵੀ ਯਾਰ ਇਹ ਤਾਂ ਬਹੁਤ ਖਰਾ ਗਾਣਾ ਮੇਰਾ, ਹੈ ਨਾ। ਉਹ ਜੇ ਉਹਨਾਂ ਨੂੰ ਨਹੀਂ ਪਸੰਦ ਹੈ ਤਾਂ ਉਹ ਕਹਿਣਗੇ ਯਾਰ ਹੈ ਨਹੀਂ ਗਾਣਾ, ਇਹ ਤਾਂ ਸਾਨੂੰ ਨਹੀਂ ਵਧੀਆ ਲੱਗਿਆ।
ਜੀ।
ਅਤੇ ਉਹਨਾਂ ਨੂੰ ਮੈਂ ਪਹਿਲਾਂ ਦੱਸਿਆ ਮੈਂ ਆਹ ਮੂਵੀ ਕਰਨ ਲੱਗਿਆ, ਉਹ ਕਹਿੰਦੇ ਵੀ ਕਰੋ। ਨਾਲ ਫਿਰ ਜਦੋਂ ਦੱਸਿਆ ਬੀਨੂ ਬਾਈ, ਇਹ ਕਹਿੰਦੇ ਚੱਕ ਦੇ ਫੱਟੇ, ਹੁਣ ਨਾ ਰੋਕੀ ਕਹਿੰਦੇ।
ਹਾਂ, ਰਿਐਕਸ਼ਨ ਕੀ ਸੀਗਾ ਸਾਰਿਆਂ ਦਾ?
ਬੀਪ ਲਾ ਲਿਓ।
ਸਰ ਬਹੁਤ
ਹਾਂ, ਲਾ ਲਾਂਗੇ, ਉਹ ਲਾਉਣੀ ਪੈਣੀ।
ਹਾਂ।
ਕੋਈ ਚੱਕਰ ਨਹੀਂ, ਇੰਨੇ ਕੁ ਤਾਂ ਲੱਗ ਹੀ ਜਾਂਦੀ ਹੈ।
ਜਜ਼ਬਾਤਾਂ ਦਾ ਕਾਬੂ ਰੱਖ ਤਾਰੀ ਵਾਲੀ ਗੱਲ ਹੋ ਗਈ ਹੈ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।